ਅੱਜ ਭਾਈ ਸਰਬਜੀਤ ਸਿੰਘ ਖਾਲਸਾ ਜਿਹੜਾ ਚੋਣ ਪ੍ਰਚਾਰ ਹੋਇਆ, ਉਹਦੇ ਬਾਰੇ ਤੁਸੀਂ ਆਪਦਾ ਅੱਜ ਦੱਸੋ ਜੀ ਸਾਨੂੰ।
ਮੈਂ ਪਹਿਲਾਂ ਤਾਂ ਸਮੁੱਚੇ ਸਿੱਖ ਜਗਤ ਨੂੰ, ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ ਫਤਿਹ ਬੁਲਾਉਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਭਾਈ ਸਰਬਜੀਤ ਸਿੰਘ ਜੀ ਖਾਲਸਾ, ਸ਼ਹੀਦ ਭਾਈ ਬੇਅੰਤ ਸਿੰਘ ਜੀ ਦੇ ਸੁਪੁੱਤਰ, ਉਹਨਾਂ ਦਾ ਹੀ ਜਿਹੜੇ ਫਰੀਦਕੋਟ ਹਲਕਾ, ਧੰਨ ਧੰਨ ਬਾਬਾ ਫਰੀਦ ਜੀ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ, ਜਿਸ ਸੀਟ ਤੋਂ ਚੋਣ ਲੜੀ ਜਾ ਰਹੀ ਆ, ਤੇ ਸਮੁੱਚੇ ਸਿੱਖ ਜਗਤ ਦੇ ਜੋਤ ਤੇ ਅਸੀਸ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਤਰਸ, ਜਿਸ ਮਹਾਰਾਜ ਨੇ ਤਰਸ ਕਰਕੇ ਇਹ ਸੰਗਤਾਂ ਦੇ ਮਨ 'ਚ ਵਸ ਕੇ ਇਸ ਚੋਣ ਮੁਹਿੰਮ ਨੂੰ ਵੱਖ-ਵੱਖ ਪੜਾਅ ਦਰ ਪੜਾਅ ਹੁੰਦਾ 'ਚ, ਰੋਡ ਸ਼ੋਆਂ 'ਚ, ਵੱਖ-ਵੱਖ ਨਗਰਾਂ 'ਚ ਹੁੰਦਿਆਂ ਜਿੱਡਾ ਵੱਡਾ ਫਰੀਦਕੋਟ ਦੀ ਧਰਤੀ ਤੇ ਭਾਈ ਬੇਅੰਤ ਸਿੰਘ ਦੇ ਪੁੱਤਰ ਨੂੰ ਮਾਨ ਸਨਮਾਨ ਦਿੱਤਾ ਜਾ ਰਿਹਾ, ਬਹੁਤ ਇੱਕ ਖੁਸ਼ੀ ਵਾਲੀ ਗੱਲ ਆ। ਉਹਦੀ ਜਿੱਤ ਵਾਸਤੇ ਆਪਾਂ ਅਰਦਾਸ ਕਰੀਏ। ਸੋ ਮੈਂ ਇੱਥੇ ਫਤਿਹ ਬੁਲਾਉਣਾ ਜੀ। ਵਾਹਿਗੁਰੂ ਜੀ ਕਾ
ਤੁਸੀਂ ਸਿੱਖ ਕੌਮ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜੀ? ਸਿੱਖ ਕੌਮ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ?
ਮੈਂ ਸਮੁੱਚੇ ਸਿੱਖ ਜਗਤ ਨੂੰ ਅਪੀਲ ਕਰਦਾ, ਜਿਹੜੇ ਦੇਸ਼ ਵਿਦੇਸ਼ ਦੇ ਵਿੱਚ ਸਿੰਘ ਬੈਠੇ ਨੇ, ਸਮੂਹ ਸਿੰਘ ਸਾਹਿਬਾਨ, ਜਿੰਨੇ ਢਾਡੀ ਕਵੀਸ਼ਰ ਸਾਹਿਬਾਨ, ਕੀਰਤਨੀਏ ਸਿੰਘ ਤੇ ਜਿੰਨੇ ਵੀ ਗੁਰੂ ਨਾਲ ਪਿਆਰ ਕਰਨ ਵਾਲੀਆਂ ਰੂਹਾਂ, ਅੱਜ ਭਾਈ ਬੇਅੰਤ ਸਿੰਘ ਜੀ, ਭਾਈ ਸਤਵੰਤ ਸਿੰਘ, ਭਾਈ ਕੇਹਰ ਸਿੰਘ, ਉਹਨਾਂ ਦੀ ਸੋਚ ਨੂੰ ਅੱਗੇ ਲੈ ਕੇ ਚੱਲੀਏ।
ਹਾਂਜੀ ਹਾਂਜੀ।
ਜਿਹੜਾ ਵੀ ਸਾਡੇ ਗੁਰੂ ਘਰ ਵੱਲ ਗਹਿਰੀ ਅੱਖ ਕਰੇ, ਉਹਨੂੰ ਕੀਤੀ ਦੀ ਸਜ਼ਾ ਦਈਏ। ਤੇ ਸੋ ਸਾਰੇ ਆਪਾਂ 1 ਜੂਨ ਨੂੰ ਉਸ ਬੱਚੇ ਨੂੰ ਵੋਟ ਪਾ ਕੇ ਕਾਮਯਾਬ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।